ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਬਹੁਤ ਸਵਾਗਤ ਕਰਦੇ ਇੱਕ ਵਾਰ ਫਿਰ ਤੋਂ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਅੱਜ ਜਿਹੜੀ ਗੱਲਬਾਤ ਕਰਾਂਗੇ ਦੋਸਤੋ, ਜਿਵੇਂ ਕਿ ਤੁਹਾਨੂੰ ਦੱਸ ਦਈਏ, ਸਕਰੀਨ ਦੇ ਵਿੱਚ ਤੁਸੀਂ ਦੇਖ ਰਹੇ ਹੋਗੇ ਕਿ ਕਿਸਾਨ ਵੀਰ ਜੋ ਬੀਟੀ ਕਾਟਨ ਦੇ ਬੀਜਾਂ ਦੀ ਸਬਸਿਡੀ ਮਿਲ ਰਹੀ ਹੈ ਜੀ ਪੰਜਾਬ ਸਰਕਾਰ ਵੱਲੋਂ ਤੇਤੀ ਪਰਸੈਂਟ, ਉਹਦੇ ਬਾਰੇ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਤੁਸੀਂ ਜਿਹੜੀ ਯਾਨੀ ਕਿ ਇਹ ਜੋ ਨਰਮੇ ਦੇ ਬੀਜ ਨੇ, ਯਾਨੀ ਕਿ ਠੀਕ ਹੈ ਜੀ, ਇਹ ਕਾਟਨ ਦੇ ਬੀਜ ਦੇ ਜਿਹੜੀ ਸਬਸਿਡੀ ਮਿਲ ਰਹੀ ਹੈ, ਕਿਸ ਤਰ੍ਹਾਂ ਇਹ ਸਬਸਿਡੀ ਲੈ ਸਕਦੇ ਹੋਗੇ, ਇਹਦੇ ਬਾਰੇ ਡਿਟੇਲ 'ਚ ਗੱਲ ਕਰਾਂਗੇ ਆਪਾਂ ਤੇ ਕਿਸ ਤਰ੍ਹਾਂ ਇਹਨੂੰ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ। ਪੰਜਾਬ ਸਰਕਾਰ ਵੱਲੋਂ ਸਾਉਣੀ ਦੋ ਹਜ਼ਾਰ ਪੱਚੀ ਦੌਰਾਨ ਬੀਟੀ ਦੇ ਨਰਮੇ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਨੂੰ ਬੀਟੀ ਨਰਮੇ ਦੇ ਬੀਜਾਂ ਦੇ ਤੇਤੀ ਪਰਸੈਂਟ ਸਬਸਿਡੀ ਜਿਹੜੀ ਦਿੱਤੀ ਜਾ ਰਹੀ ਹੈ ਜੀ। ਠੀਕ ਹੈ ਜੀ। ਇਹ ਸਬਸਿਡੀ ਪ੍ਰਾਪਤ ਕਰਨ ਲਈ ਜਿਹੜੀ ਆਨਲਾਈਨ ਅਰਜ਼ੀਆਂ ਅਪਲਾਈ ਸ਼ੁਰੂ ਹੋ ਚੁੱਕੀਆਂ ਨੇ ਤੇ ਜਿਹੜੀ ਇਹ ਪੋਰਟਲ ਰਜਿਸਟ੍ਰੇਸ਼ਨ ਕਰਨ ਦੀ ਜਿਹੜੀ ਆਖਰੀ ਮਿਤੀ ਆ ਉਹ ਤੁਸੀਂ ਦੇਖ ਸਕਦੇ ਹੋ ਕਿ ਇਕੱਤੀ ਮਈ ਤੱਕ ਹੈ ਜੀ ਇਹ ਆਖਰੀ ਮਿਤੀ, ਜੋ ਮਾਨ ਸਰਕਾਰ ਭਗਵੰਤ ਮਾਨ ਸਰਕਾਰ ਦੀ ਵੱਲੋਂ ਇਹ ਜਿਹੜੀ ਸਕੀਮ ਹੈ, ਠੀਕ ਹੈ ਜੀ, ਇਕੱਤੀ ਮਈ ਤੱਕ ਤੁਸੀਂ ਲਾਭ ਲੈ ਸਕਦੇ ਹੋ। ਤੇ ਇਹਦਾ ਤੁਸੀਂ ਕਿਵੇਂ ਜੋ ਨਿਯਮ ਸ਼ਰਤਾਂ ਨੇ, ਸਭ ਤੋਂ ਪਹਿਲਾਂ ਕੀ ਹੈ, ਤੁਸੀਂ ਵੈਬਸਾਈਟ ਤੇ ਆਉਣਾ ਜੀ ਐਗਰੀ ਸਬਸਿਡੀ ਤੇ, ਇਸ ਯਾਨੀ ਕਿ ਤੁਸੀਂ ਨੋਟ ਕਰ ਲਓ, ਵੈਬਸਾਈਟ ਤੇ ਤੁਸੀਂ ਆਓਗੇ। ਉਸ ਤੋਂ ਬਾਅਦ ਕੀ ਹੈ, ਆਉਣ ਤੋਂ ਬਾਅਦ ਪੋਰਟਲ ਤੇ ਤੁਸੀਂ ਅਪਲਾਈ ਕਰਨਾ ਹੈਗਾ। ਇੱਕ ਕਿਸਾਨ ਵੱਧ ਤੋਂ ਵੱਧ ਕੀ ਹੈ ਜੀ ਪੰਜ ਏਕੜ ਜਾਂ ਦਸ ਪੈਟਕ ਦੀ ਜੋ ਸਬਸਿਡੀ ਅਪਲਾਈ ਕਰ ਸਕਦਾ, ਪੈਟਕ ਲਈ ਅਪਲਾਈ ਕਰ ਸਕਦਾ ਹੈਗਾ। ਤੇ ਜੇਕਰ ਕਿਸੇ ਕਿਸਾਨ ਦਾ ਵੇਰਵਾ ਅਨਾਜ ਮੰਡੀ ਪੋਰਟਲ ਤੇ ਉਪਲਬਧ ਨਹੀਂ ਤਾਂ ਉਹ ਪੋਰਟਲ ਦਰਸਾਏ ਅਨੁਸਾਰ ਨਿਊ ਰਜਿਸਟ੍ਰੇਸ਼ਨ ਕਰਕੇ ਵੀ ਅਪਲਾਈ ਕਰ ਸਕਦਾ। ਜੇਕਰ ਤੁਹਾਡਾ ਰਜਿਸਟ੍ਰੇਸ਼ਨ ਡਾਟਾ ਪਹਿਲਾਂ ਹੈ ਨਹੀਂ ਜੀ ਪੋਰਟਲ ਤੇ, ਤੁਸੀਂ ਨਵੀਂ ਰਜਿਸਟ੍ਰੇਸ਼ਨ ਕਰਕੇ ਵੀ ਆਪਣਾ ਡਾਟਾ ਜਿਹੜਾ ਅਟੈਚ ਕਰਦੇ ਹੋ, ਉਹਦੇ ਲਈ ਆਧਾਰ ਕਾਰਡ, ਬੈਂਕ ਕਾਪੀ ਤੁਹਾਡਾ ਡਿਟੇਲ ਚਾਹੀਦੀ ਹੈ ਜੀ। ਠੀਕ ਹੈ ਜੀ, ਉੱਥੇ ਅਪਲੋਡ ਹੋਣੀ ਆ। ਨਰਮਾ ਕਾਸ਼ਤ ਕਿਸਾਨ ਸਬਸਿਡੀ ਲੈਣ ਲਈ ਇਕੱਤੀ ਪੰਜ ਸ਼ਾਮ ਪੰਜ ਵਜੇ ਤੱਕ ਜਿਹੜੀਆਂ ਇਹ ਅਰਜ਼ੀਆਂ ਦੀ ਪੋਰਟਲ ਦੇ ਸਕਦੇ ਹਨ ਜੀ।
ਬੀਜ ਭਰਦਾ ਖਾਤਾ ਖੁਲਾਉਣਾ ਹਮ, ਇੱਕ ਮਿੰਟ ਮੈਂ ਪੁੱਛਦਾ।
ਉਸ ਤੋਂ ਬਾਅਦ ਜੀ ਕੋਈ ਵਧੇਰੇ ਜਾਣਕਾਰੀ ਲੈਣਾ ਚਾਹੁੰਦੇ ਹੋਗੇ ਤਾਂ ਜਿਹੜੇ ਖੇਤੀਬਾੜੀ ਦਫ਼ਤਰ ਹੈਲਪਲਾਈਨ ਨੰਬਰ ਨੇ ਆਪਣੇ ਡਿਸਟ੍ਰਿਕਟ ਦੇ ਮੁਕਾਬਲੇ ਤੁਸੀਂ
ਖਾਤਾ ਖੁਲਾਉਣਾ ਡੈਰੀ ਵਾਸਤੇ।
ਉਹ ਤੁਸੀਂ ਇਸ ਤਰ੍ਹਾਂ ਸਿਲੈਕਟ ਕਰ ਸਕਦੇ ਹੈਗੇ ਹੋ।
ਇਹਦੇ ਵਾਸਤੇ ਕਰਨਾ। ਹੈਲੋ,
ਠੀਕ ਹੈ ਜੀ, ਜਿਹੜੇ ਵੀ ਡਿਸਟ੍ਰਿਕਟ ਤੁਸੀਂ ਬਿਲੋਂਗ ਕਰਦੇ ਹੋ।
ਹੋਰ ਕਿਹੜਾ ਖਾਤਾ ਹੁਣ ਕੀ ਕਰਨਾ?
ਤੇ ਉਸ ਤੋਂ ਬਾਅਦ ਤੁਸੀਂ ਕੀ ਹੈ, ਸਭ ਤੋਂ ਪਹਿਲਾਂ ਕੀ ਹੈ ਜੀ, ਜੋ ਵੈਬਸਾਈਟ ਤੁਹਾਨੂੰ ਕਿਹਾ ਸੀ ਦੋਸਤੋ, agri machinery,
I F P I F P farm.
Agri machinery ਜਿਹੜੀ ਵੈਬਸਾਈਟ ਤੇ ਆ ਜਾਣਾ,
ਇੱਕ ਮਿੰਟ ਫੋਨ ਤੇ।
ਐਗਰੀ ਮਸ਼ੀਨਰੀ ਤੇ ਤੁਸੀਂ ਆ ਜਾਣਾ। ਥੋੜ੍ਹਾ ਜਿਹਾ ਮੇਰੇ ਕੋਲ ਨੈਟਵਰਕ ਦਾ ਇਸ਼ੂ, ਇਸ ਸਾਈਡ ਤੇ ਜਾ ਕੇ ਤੁਸੀਂ ਜਿਹੜਾ ਕੀ ਹੈ ਨਰਮੇ ਦੀ ਜੀ ਸਬਸਿਡੀ ਲਈ, ਠੀਕ ਹੈ ਜੀ, ਉਹ ਅਪਲਾਈ ਕਰ ਸਕਦੇ। ਇਸ ਸਾਈਡ ਤੇ ਤੁਸੀਂ ਆਉਣ ਤੋਂ ਬਾਅਦ ਇੱਥੇ ਲਿਖਿਆ ਬੀਜ ਸਬਸਿਡੀ, ਇੱਥੇ ਕਲਿੱਕ ਕਰੋਗੇ, ਬੀਜ ਅਪਲਾਈ ਲਈ ਸਬਸਿਡੀ ਅਪਲਾਈ ਕਰੋਗੇ। ਇੱਥੇ ਆਪਣਾ ਕਿਸਾਨ ਵੀਰ ਆਪਣਾ ਆਧਾਰ ਨੰਬਰ ਭਰੋਗੇ ਤੇ ਜਿਹੜਾ ਵੀ ਤੁਹਾਡਾ ਨੰਬਰ ਯਾਨੀ ਕਿ ਇੱਥੇ ਅਟੈਚ ਆ ਉਹ 'ਤੇ ਓ ਟੀ ਪੀ ਆਊਗਾ। ਇਸ ਤਰ੍ਹਾਂ ਤੁਸੀਂ ਬੜੀ ਆਸਾਨੀ ਨਾਲ ਜਿਹੜਾ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ। ਤੇ ਉਮੀਦ ਕਰਦਾ ਮੇਰੇ ਤੋਂ ਤੁਸੀਂ ਜਾਂ ਤੁਸੀਂ ਸੰਤੁਸ਼ਟ ਹੋਵੋਗੇ। ਠੀਕ ਹੈ ਜੀ। ਤੇ ਇਸ ਤਰ੍ਹਾਂ ਤੁਸੀਂ ਅਪਲਾਈ ਕਰਦੇ, ਫਿਰ ਵੀ ਤੁਹਾਡਾ ਕੋਈ ਡਾਊਟ ਹੈ, ਕੁਐਸਚਨ, ਨੀਚੇ ਕਮੈਂਟ ਸੈਕਸ਼ਨ 'ਚ ਕਮੈਂਟ ਕਰੋ ਤਾਂ ਕਿ ਤੁਹਾਡੇ ਲਈ ਆਪਾਂ ਉਹਦਾ ਹੱਲ ਕਰ ਸਕੀਏ। ਤਾਂ thank you ਜੀ ਦੋਸਤੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ। ਪਹਿਲੀ ਵਾਰ ਚੈਨਲ ਤੇ ਪਲੀਜ਼ ਚੈਨਲ ਨੂੰ ਕਰ ਲਓ Subscribe, ਨਾਲ ਹੀ ਸ਼ੇਅਰ ਕਰ ਦਿਓ। ਧੰਨਵਾਦ ਜੀ।